ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਨਾਨ। ਆਪਾਂ ਲੋਹੇ ਦੇ ਤਵੇ ਪਰ ਆਸਾਨੀ ਦੇ ਨਾਲ ਘਰ ਦੇ ਵਿੱਚ ਨਾਨ ਬਣਾ ਕੇ ਤਿਆਰ ਕਰਾਂਗੇ, ਜਿਹੜੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੇ ਆ। ਉਹਦੇ ਵਾਸਤੇ ਅਸੀਂ ਇੱਕ ਕੌਲੀ ਲਈ ਹੈ ਮੈਦੇ ਦੀ, ਅੱਧੀ ਕੌਲੀ ਲਈ ਹੈ ਅਸੀਂ ਖੱਟੇ ਦਹੀਂ ਦੀ, ਇੱਕ ਬੜਾ ਚਮਚ ਲਿਆ ਅਸੀਂ ਚੀਨੀ ਦਾ, ਇੱਕ ਚਮਚ ਲਿਆ ਅਸੀਂ ਦੁੱਧ ਦਾ ਅਤੇ ਇੱਕ ਚਮਚ ਲਿਆ ਅਸੀਂ ਸਰ੍ਹੋਂ ਦੇ ਤੇਲ ਦਾ। ਤੇਲ ਆ ਜਿਹੜਾ ਅਸੀਂ ਕਾੜ ਕੇ ਠੰਡਾ ਕਰਿਆ। ਅਤੇ ਨਾਲ ਹੀ ਲਏ ਅਸੀਂ ਮਿੱਠਾ ਸੋਡਾ, ਬੇਕਿੰਗ ਸੋਡਾ, ਇਹ ਅਸੀਂ ਚਮਚ ਦਾ ਚੌਥਾ ਹਿੱਸਾ ਲਏ ਆ। ਅੱਧਾ ਚਮਚ ਕਸੂਰੀ ਮੇਥੀ, ਇੱਕ ਚਮਚ ਲਿਆ ਅਸੀਂ ਨਮਕ ਦਾ ਅਤੇ ਅੱਧਾ ਚਮਚ ਲਿਆ ਅਸੀਂ ਕਲੌਂਜੀ ਦਾ। ਇਹ ਚੀਜ਼ਾਂ ਜਿਹੜੀਆਂ ਆਪਾਂ ਮੈਦੇ ਦੇ ਵਿੱਚ ਮਿਕਸ ਕਰਾਂਗੇ। ਮਿਕਸ ਕਰਕੇ ਆਪਾਂ ਜਿਹੜੇ ਨਾਨ ਆ ਉਹਨਾਂ ਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸੌਫਟ ਜਿਹੜੇ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹ ਸਾਰਾ ਸਮਾਨ ਆਪਾਂ ਨੇ ਮੈਦੇ ਦੇ ਵਿੱਚ ਪਾ ਦੇਣਾ ਅਤੇ ਆਪਾਂ ਨੇ ਇਹਨੂੰ ਦਹੀਂ ਦੇ ਨਾਲ ਚੰਗੀ ਤਰ੍ਹਾਂ ਗੁੰਨ ਲੈਣਾ। ਹਾਂਜੀ, ਹੁਣ ਅਸੀਂ ਦਹੀਂ ਨੂੰ ਇੱਕ ਭਾਂਡੇ ਦੇ ਵਿੱਚ ਪਾ ਲਿਆ ਅਤੇ ਇਹਦੇ ਵਿੱਚ ਆਪਾਂ ਜਿਹੜੀ ਚੀਨੀ, ਦੁੱਧ, ਤੇਲ, ਇਹ ਜਿਹੜੀਆਂ ਚੀਜ਼ਾਂ ਆਪਾਂ ਨੇ ਪਾਈਆਂ, ਇਹਨਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ ਅਲੱਗ 'ਤੇ। ਮਿਕਸ ਕਰਕੇ ਫਿਰ ਆਪਾਂ ਨੇ ਮੈਦੇ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਦੇਣਾ। ਇਹ ਤਿੰਨ ਚਾਰ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲਈਆਂ, ਘੋਲ ਲਈਆਂ। ਘੋਲ ਕੇ ਹੁਣ ਆਪਾਂ ਇਹਨਾਂ ਨੂੰ ਮੈਦੇ ਦੇ ਵਿੱਚ ਪਾਵਾਂਗੇ। ਇਹ ਜਦੋਂ ਬਣ ਕੇ ਸਾਡਾ ਮੈਦਾ ਤਿਆਰ ਹੁੰਦਾ, ਇਹ ਪਤਲਾ ਹੁੰਦਾ, ਇਹਨੂੰ ਅਸੀਂ ਥੋੜ੍ਹੀ ਦੇਰ ਵਾਸਤੇ, ਇਹਨੂੰ ਦੋ ਘੰਟੇ ਵਾਸਤੇ ਅਸੀਂ ਰੱਖਦੇ ਹਾਂ ਰੈਸਟ 'ਤੇ। ਅਤੇ ਫਿਰ ਆਪਾਂ ਇਹਨੂੰ ਦੋ ਘੰਟੇ ਬਾਅਦ ਜਿਹੜਾ ਬਣਾਉਂਦੇ ਹਾਂ ਅਤੇ ਇਹਨੂੰ ਦਸ ਮਿੰਟ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਨਾ, ਪੂਰੀ ਤਰ੍ਹਾਂ ਇਹਨੂੰ ਆਪਾਂ ਨੇ ਮਿਕਸ ਕਰਨਾ। ਮਿਕਸ ਕਰਕੇ ਫਿਰ ਆਪਾਂ ਨੇ ਇਹਨੂੰ ਸਰ੍ਹੋਂ ਦੇ ਤੇਲ ਦਾ ਹੱਥਾਂ ਨੂੰ ਲਾ ਕੇ ਫਿਰ ਆਪਾਂ ਇਹਨੂੰ ਕੋਈ ਕੌਲੀ ਦੇ ਵਿੱਚ ਪਾ ਕੇ ਰੱਖਾਂਗੇ। ਫਿਰ ਇਹਨੂੰ ਆਪਾਂ ਦੋ ਘੰਟੇ ਵਾਸਤੇ ਜਿਹੜਾ ਰੱਖ ਦੇਵਾਂਗੇ। ਦੇਖੋ, ਦੇਖਣ ਦੇ ਵਿੱਚ ਕਿੰਨਾ ਪਤਲਾ ਇਹ। ਅਤੇ ਆਪਾਂ ਇਹਨੂੰ ਹੁਣ ਤੇਲ ਲਾਇਆ ਹੱਥਾਂ ਨੂੰ ਅਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇੱਕ ਭਾਂਡੇ ਦੇ ਵਿੱਚ ਦੋ ਘੰਟੇ ਵਾਸਤੇ ਰੱਖ ਦੇਵਾਂਗੇ। ਇਹ ਜਿਹੜੇ ਨਾਨ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ ਅਤੇ ਆਪਾਂ ਇਹਨੂੰ ਤੰਦੂਰ ਵਿੱਚ ਵੀ ਬਣਾ ਸਕਦੇ ਹਾਂ। ਅਸੀਂ ਇਹਨੂੰ ਸੌਖੇ ਢੰਗ ਦੇ ਨਾਲ ਲੋਹੇ ਦੇ ਤਵੇ 'ਤੇ ਬਣਾ ਕੇ ਤਿਆਰ ਕਰਾਂਗੇ। ਸੇਮ ਉਸੇ ਤਰ੍ਹਾਂ ਦੀ ਇਹ ਜਿਹੜੇ ਸਾਡੇ ਨਾਨ ਆ ਬਣ ਕੇ ਤਿਆਰ ਹੋਣਗੇ। ਦੋ ਘੰਟੇ ਹੋ ਗਏ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਉੱਪਰ ਉੱਪਰ 'ਤੇ ਥੋੜ੍ਹਾ ਜਿਹਾ ਦਬਾਉਂਦੇ ਹਾਂ ਤਾਂ ਕਿ ਇਹ ਸੌਫਟ ਹੋ ਜਾਵੇ। ਹਾਂਜੀ, ਹੁਣ ਅਸੀਂ ਜਿੰਨਾ ਆਪਾਂ ਕਣਕ ਦੀ ਰੋਟੀ ਵਾਸਤੇ ਪੇੜਾ ਲੈਂਦੇ ਹਾਂ, ਉਹ ਤੇ ਛੋਟਾ ਪੇੜਾ ਆਪਾਂ ਨੇ ਲੈਣਾ। ਇਹ ਜਿਹੜਾ ਆਟਾ ਇਹ ਬਹੁਤ ਪਤਲਾ ਹੁੰਦਾ। ਇਹਨੂੰ ਆਪਾਂ ਸੈਲਫ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਿਆ ਅਤੇ ਸਰ੍ਹੋਂ ਦਾ ਤੇਲ ਆਪਾਂ ਨੇ ਥੋੜ੍ਹਾ ਜਿਹਾ ਲਗਾ ਕੇ ਇਹਨੂੰ ਇਸ ਤਰ੍ਹਾਂ ਵਧਾ ਲੈਣਾ। ਜਦੋਂ ਇਹਨੂੰ ਆਪਾਂ ਵਧਾਉਂਦੇ ਹਾਂ, ਇਹ ਉਨਾ ਹੀ ਨਾਲ ਦੀ ਨਾਲ ਥੋੜ੍ਹਾ ਜਿਹਾ ਇਕੱਠਾ ਹੋ ਜਾਂਦਾ। ਇਹਨੂੰ ਥੋੜ੍ਹਾ ਜਿਹਾ ਵਧਾਉਣਾ ਔਖਾ ਹੁੰਦਾ। ਇਹਨੂੰ ਆਪਾਂ ਨੇ ਇਸ ਤਰ੍ਹਾਂ ਵਧਾ ਦੇਣਾ, ਉੱਪਰ ਤੇ ਉੱਪਰ ਨੂੰ ਅਤੇ ਥੱਲੇ ਤੇ ਥੱਲੇ ਨੂੰ। ਅਤੇ ਦੇਖੋ ਹੁਣ ਇਹ ਬਹੁਤ ਨਰਮ ਹੈ। ਹੁਣ ਆਪਾਂ ਇਹਦੇ ਪਰ ਆਪਣੀ ਮਰਜ਼ੀ ਹੈ, ਹਲਕਾ ਜਿਹਾ ਤੇਲ ਵੀ ਪਾਣੀ ਵੀ ਲਾ ਸਕਦੇ ਹਾਂ। ਆਟਾ ਪਹਿਲਾਂ ਹੀ ਪਤਲਾ ਇਹ, ਇਸ ਕਰਕੇ ਅਸੀਂ ਇਹਦੇ 'ਤੇ ਪਹਿਲਾਂ ਪਾਵਾਂਗੇ ਕਸੂਰੀ ਮੇਥੀ ਅਤੇ ਨਾਲ ਪਾਵਾਂਗੇ ਕਲੌਂਜੀ। ਇੱਕ ਇੱਕ ਚੁਟਕੀ ਅਸੀਂ ਪਾਵਾਂਗੇ ਅਤੇ ਆਪਾਂ ਫਿਰ ਇਹਨੂੰ ਵੇਲਣੇ ਦੇ ਨਾਲ ਇੱਕ ਵਾਰੀ ਫਿਰ ਦਬਾ ਦੇਵਾਂਗੇ ਤਾਂ ਕਿ ਇਹ ਪੂਰੀ ਤਰ੍ਹਾਂ ਵਿੱਚ ਸੋਫਟ ਹੋ ਜਾਵੇ। ਪੂਰੀ ਤਰ੍ਹਾਂ ਜਿਹੜਾ ਸਾਡਾ ਇਹ ਨਾਨ ਬਣ ਕੇ ਤਿਆਰ ਹੋਊਗਾ। ਅਤੇ ਆਪਾਂ ਨੇ ਹੁਣ ਇਹਨੂੰ ਹੱਥ ਪਰ ਚੱਕ ਕੇ ਤਵੇ ਪਰ ਜਿਹੜਾ ਪਾ ਦੇਣਾ। ਤਵਾ ਸਾਡਾ ਗਰਮ ਹੈ, ਇਹਨੂੰ ਆਪਾਂ ਦੋ ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ, ਫਿਰ ਆਪਾਂ ਤਵੇ ਨੂੰ ਪੁੱਠਾ ਕਰਕੇ ਨਾਨ ਨੂੰ ਸੇਕ ਲਗਵਾਵਾਂਗੇ। ਇਹ ਜਿਹੜਾ ਨਾਨ ਹੈ, ਇਹ ਬਿਲਕੁਲ ਰੂੰ ਟਾਈਪ ਬਣ ਕੇ ਮੁਲਾਇਮ ਤਿਆਰ ਹੁੰਦਾ। ਇਹਨੂੰ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਹਾਂਜੀ, ਹੁਣ ਦੇਖੋ ਉਹਦੇ ਦੋਨੇ ਪਾਸੇ ਸੇਕ ਲੱਗ ਗਿਆ। ਤਵਾ ਗਰਮ ਸੀ, ਉਧਰ ਵੀ ਸੇਕ ਲੱਗ ਗਿਆ ਅਤੇ ਇੱਧਰ ਆਪਾਂ ਸੇਕ ਨਾਲ ਲਗਵਾਤਾ ਅਤੇ ਆਪਾਂ ਹੁਣ ਇਹਨੂੰ ਪਲਟੇ ਦੇ ਨਾਲ ਪਲਟ ਦੇਵਾਂਗੇ। ਜਿੱਦਾਂ ਹੀ ਸਾਡੇ ਨਾਨ ਬਣ ਕੇ ਤਿਆਰ ਹੁੰਦਾ ਜਾਊਗਾ, ਆਪਾਂ ਇਹਨੂੰ ਦੇਸੀ ਘਿਓ, ਮੱਖਣ ਜਾਂ ਕੋਈ ਵੀ ਆਪਾਂ ਘਿਓ ਲਾ ਕੇ ਇਹਨੂੰ ਨਾਲ ਦੀ ਨਾਲ ਚੋਪੜ ਕੇ ਆਪਾਂ ਨੇ ਡੱਬੇ ਦੇ ਵਿੱਚ ਰੱਖ ਲੈਣਾ। ਇਹ ਬਿਲਕੁਲ ਇੱਕ ਘੰਟੇ ਬਾਅਦ ਵੀ ਬਿਲਕੁਲ ਸੋਫਟ ਹੋਣਗੇ, ਕਿਉਂਕਿ ਜਿਹੜਾ ਆਪਾਂ ਨੇ ਮਿੱਠਾ ਸੋਡਾ ਪਾਇਆ, ਇਹਦੇ ਨਾਲ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਹਾਂਜੀ, ਹੁਣ ਬਣਾਵਾਂਗੇ ਆਪਾਂ ਇੱਕ ਹੋਰ ਨਾਨ। ਦੇਖੋ, ਇਹ ਪਤਲਾ ਆਟਾ, ਅਸੀਂ ਪਹਿਲਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾ ਲਿਆ ਅਤੇ ਸਿਲ ਪਰ ਵੀ ਅਸੀਂ ਤੇਲ ਲਾ ਲਿਆ ਅਤੇ ਹੁਣ ਆਪਾਂ ਵੇਲਣੇ ਦੇ ਨਾਲ ਇਹਨੂੰ ਵੇਲ ਦੇਵਾਂਗੇ। ਇਹ ਨਾਨ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਬਿਨਾਂ ਤੰਦੂਰ ਤੋਂ, ਬਿਨਾਂ ਅੱਗ ਤੋਂ ਤਵੇ ਪਰ ਆਪਣਾ ਬਣਾ ਸਕਦੇ ਹਾਂ। ਸੇਮ ਉਹੀ ਟੇਸਟ ਹੋਊਗਾ, ਬਣਾਉਣ ਦਾ ਢੰਗ ਜਿਹੜਾ ਉਹੀ ਹੁੰਦਾ ਅਤੇ ਅਸੀਂ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਹਾਂਜੀ, ਹੁਣ ਇਹਦੇ ਪਰ ਵੀ ਆਪਾਂ ਕਸੂਰੀ ਮੇਥੀ ਲਾਈ ਇੱਕ ਚੁਟਕੀ ਅਤੇ ਇੱਕ ਚੁਟਕੀ ਪਾਈ ਅਸੀਂ ਕਲੌਂਜੀ।
ਤੇ ਹੁਣ ਆਪਾਂ ਇਹਨੂੰ ਚੱਕ ਕੇ ਤਵੇ 'ਤੇ ਪਾ ਦੇਵਾਂਗੇ। ਇਹ ਜਿਹੜਾ ਆਟਾ ਹੁੰਦਾ ਬਹੁਤ ਜ਼ਿਆਦਾ ਸੌਫਟ ਹੁੰਦਾ, ਇਹਨੂੰ ਪਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ, ਪਰ ਇਹ ਜਿਹੜਾ ਨਾਨ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਹੁਣ ਆਪਾਂ ਦੂਜੇ ਪਾਸੇ ਵੀ ਨਾਨ ਨੂੰ ਸੇਕ ਲਗਵਾਵਾਂਗੇ। ਸੇਕ ਲਗਵਾ ਕੇ ਹੁਣ ਆਪਾਂ ਇਹਨੂੰ ਪਲਟ ਦੇਵਾਂਗੇ। ਇਹ ਮਿੱਸੀ ਰੋਟੀ ਵਾਂਗੂ ਦੇਖਣ 'ਚ ਲੱਗਦਾ, ਕਿਉਂਕਿ ਇਹਦੇ ਵਿੱਚ ਪਾਣੀ ਹੁੰਦਾ, ਪਾਣੀ ਕਰਕੇ ਜਿਹੜੇ ਇਹ ਇਹ ਨਰਮ ਹੁੰਦਾ। ਹਾਂਜੀ, ਹੁਣ ਆਪਾਂ ਇੱਕ ਨਾਨ ਹੋਰ ਬਣਾਵਾਂਗੇ। ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ, ਅਸੀਂ ਆਸਾਨ ਢੰਗ ਦੇ ਨਾਲ ਬਣਾ ਸਕਦੇ ਹਾਂ। ਬਹੁਤ ਆਸਾਨ ਤਰੀਕਾ ਵੇਲਣ ਦਾ। ਇਹਦੇ ਪਰ ਆਪਾਂ ਰਾਈ ਵੀ ਪਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਹੁਣ ਇੱਕ ਚੁਟਕੀ ਉਹਦੀ ਪਾਈ ਹੈ ਕਲੌਂਜੀ ਦੀ, ਕਸੂਰੀ ਮੇਥੀ ਦੀ, ਆਪਾਂ ਇੱਕ ਚੁਟਕੀ ਵਿੱਚ ਰਾਈ ਦੀ ਵੀ ਪਾ ਸਕਦੇ ਹਾਂ, ਚੀਆ ਸੀਡ ਦੀ ਵੀ ਪਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਅਤੇ ਆਪਾਂ ਦੇਖੋ ਤੀਸਰਾ ਨਾਨ ਵੀ ਜਿਹੜਾ ਤਿਆਰ ਕਰ ਲੈਣਾ। ਬਣਾਉਣ ਦਾ ਬਹੁਤ ਆਸਾਨ ਤਰੀਕਾ। ਦੇਖੋ, ਦੋ ਸਾਡੇ ਨਾਨ ਬਣ ਕੇ ਤਿਆਰ ਹੋ ਗਏ ਅਤੇ ਤੀਸਰਾ ਵੀ ਆਪਾਂ ਤਿਆਰ ਕਰ ਲਵਾਂਗੇ ਇਸੇ ਤਰ੍ਹਾਂ। ਜੇ ਸਾਡਾ ਤਵਾ ਗਰਮ ਹੈ ਤਾਂ ਇਹ ਬਹੁਤ ਛੇਤੀ ਤਿਆਰ ਹੋ ਜਾਂਦੇ ਆ ਅਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ। ਦੇਖੋ, ਆਪਾਂ ਇੱਕ ਪਾਸੇ ਸੇਕ ਲਾ ਕੇ ਦੂਜੇ ਪਾਸੇ ਆਪਾਂ ਸੇਕ ਲਗਵਾ ਦਿੰਦੇ ਹਾਂ ਅਤੇ ਇਹ ਜਿਹੜਾ ਸਾਡਾ ਨਾਨ ਬਣ ਕੇ ਤਿਆਰ ਹੋ ਜਾਂਦਾ। ਅਤੇ ਆਪਾਂ ਇਹਨੂੰ ਮੱਖਣ ਜਾਂ ਦੇਸੀ ਘੀ ਨਾਲ ਚੋਪੜ ਕੇ ਨਾਲ ਦੀ ਨਾਲ ਆਪਾਂ ਰੱਖੀਏ ਤਾਂ ਇਹ ਬਿਲਕੁਲ ਇੱਕ ਸਪੰਜ ਦੀ ਤਰ੍ਹਾਂ ਜਿਹੜੇ ਤਿਆਰ ਹੋ ਜਾਂਦੇ। ਆਪਾਂ ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਸਰਵ ਕਰ ਸਕਦੇ ਹਾਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਆਟਾ ਸਾਡਾ ਸ ਮੈਦਾ ਜੇ ਸਾਡਾ ਸਹੀ ਢੰਗ ਨਾਲ ਗੁੰਨਿਆ ਹੋਵੇ ਤਾਂ ਜਿਹੜੇ ਇਹ ਨਾਨ ਸਾਡੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਆ। ਇਹਨੂੰ ਘੱਟੋ ਘੱਟ ਦੋ ਘੰਟੇ ਦੀ ਜਿਹੜੀ ਰੈਸਟ ਆ ਉਹ ਬਹੁਤ ਜ਼ਰੂਰੀ ਹੁੰਦੀ ਹੈ ਅਤੇ ਫਿਰ ਇਹ ਜਿਹੜੇ ਨਾਨ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਆ। ਹਾਂਜੀ, ਦੇਖੋ ਹੁਣ ਅਸੀਂ ਤਿੰਨ ਨਾਨ ਬਣਾ ਲਏ ਅਤੇ ਦੇਖੋ ਕਿੰਨੇ ਸੌਖੇ ਢੰਗ ਦੇ ਨਾਲ ਬਣਾ ਲਏ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਦੇਖੋ, ਜਿਹੜੇ ਸਾਡੇ ਨਾਨ ਅਸੀਂ ਪੰਜ ਛੇ ਜਿਹੜੇ ਨਾਨ ਸਾਡੇ ਬਣ ਕੇ ਤਿਆਰ ਹੋ ਗਏ, ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਲਏ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਅਤੇ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਲੋਹੇ ਦੇ ਤਵੇ ਪਰ ਜਿਹੜੇ ਇਹ ਬਣਾ ਕੇ ਅਸੀਂ ਨਾਨ ਤਿਆਰ ਕਰ ਲਏ। ਆਪਾਂ ਛੋਲਿਆਂ ਨਾਲ, ਆਪਣੀ ਮਰਜ਼ੀ ਹੈ, ਕਿਸੇ ਵੀ ਦਾਲ ਸਬਜ਼ੀ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਇਹ ਇੱਕ ਬਹੁਤ ਵਧੀਆ ਤਿਆਰ ਹੁੰਦਾ। ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।